ਇਹ ਉਹ ਕੇਸ ਹੈ ਜੀ ਅ ਇਨਫਾਰਮੇਸ਼ਨ ਦਾ ਜਿਹਦੇ ਚ 2 3 ਲੋਕ ਸਨ ਉਹਦੇ ਚ 2 ਕੋਕਯੂਜ਼ਡ ਤੇ ਕੋ ਕਨਸਪਿਰੇਟਰ ਅਰਵਿੰਦ ਕੇਜਰੀਵਾਲ ਨੇ ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ ਤੇ ਜਿਹੜੇ ਅਸ਼ੀਸ਼ ਖੈਤਾਨ ਨੇ ਉਹਨਾਂ ਦੋਵਾਂ ਨੇ ਦਾਸ ਕੋਲੋਂ ਘੜ ਘੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਅਲੀਗੇਸ਼ਨ ਲਾਇਆ ਸੀ ਔਰ ਉਹਦੇ 'ਚ ਤੀਜਾ ਕੋਕਿਊਜ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ ਜਿਹੜੇ ਕੋਰਟ 'ਚ ਆਉਂਦੇ ਨਹੀਂ ਸੰਜੀਤ ਸਿੰਘ ਉਹ ਗੈਰ ਹਾਜ਼ਰ ਰਹਿੰਦੇ ਆ ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ ਮੈਂ ਉਹ ਜੋ ਦੇਦਾ ਆ ਅਸੀਂ ਕੁਝ ਅੱਧਾ ਕਿਤੇ ਜ਼ਿਆਦਾ ਟਾਈਮ ਅੰਦਰ ਰਹੇ ਅਸਲ ਤੁਸੀਂ ਕਾਫੀ ਸਮਾਂ ਅੰਦਰ ਰਹੇ ਜੇ ਇਹ ਚ ਕੀ ਪ੍ਰੋਸੀਡਿੰਗ ਹੋਈ ਸਾਨੂੰ ਪਲੀਜ਼ ਜਰਾ ਜਲਦੀ ਜੁਸਮੈਂਟ ਅੰਦਰ ਕਿੱਥੇ ਹੋਰ ਹੋਰ ਅਜੀ ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ ਹੰਡੇ ਕਮਰੇ ਚ ਵੀ ਰਹਿ ਕੇ ਆਇਆ ਨਹੀਂ ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਦਾ ਫੈਸਲਾ ਛੇਤੀ ਹੋਵੇ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਤਾਂ ਦੇ ਮੈਂ ਕਹਿ ਰਿਹਾ ਕਿ ਸੰਜੀਤ ਸਿੰਘ ਨੂੰ ਵੀ ਆਉਣਾ ਚਾਹੀਦਾ ਭੱਜੇ ਨਾ ਆਵੇ ਹੁਣ ਚਾਹੀਦਾ ਹੈ ਜੀ ਉਹਨੂੰ ਆਉਣਾ ਚਾਹੀਦਾ ਸੀ ਕਿ ਨਾਟ ਐਸਕੇਪ ਉਹ ਦੇਖੋ ਕਾਨੂੰਨੀ ਪ੍ਰਕਿਰਿਆ ਤੋਂ ਭੱਜ ਨਹੀਂ ਸਕਦੇ ਕਾਨੂੰਨ ਦੇ ਹੱਦ ਬਹੁਤ ਲੰਮੇ ਨੇ ਸੰਜੇ ਸਿੰਘ ਨੂੰ ਆਉਣਾ ਪੈਣਾ ਜਿਵੇਂ ਦਾ ਕੱਲ ਰਾਤ ਹੀ ਦਰਬਾਰ ਸਾਹਿਬ ਕੋਲ ਇੱਕ ਬੇਅਦਬੀ ਘਟਨਾ ਵਾਪਰੀ ਇੱਕ ਜੁਵਾਨ ਕੋਲ ਪੁਤਿਆ ਸਾਹਿਬ ਦੇ ਜਿਹੜੇ ਅਲਜੋ ਪ੍ਰੋਜੈਕਟ ਲਾਰੇ ਗਏ ਹੈ ਜਿਹੇ ਵੇਲੇ ਜਦੋਂ ਪੁਤਿਆ ਦੇ ਕੋਲ ਕੱਲੂ ਦਾ ਰਸਤਾ ਬਣਾ ਰਹੇ ਹੈ ਜਿਹੜੀ ਜਿੱਦੀ ਦੀ ਬਾਗ ਮਨਾਈ ਜਾਣਾ ਲੱਗਦਾ ਕਿ ਤੁਹਾਡੀ ਸਾਜਿਸ਼ ਹੈ ਸਿੱਖ ਕੌਮ ਦੀ ਭਾਵਨਾ ਨੂੰ ਫੜਕਾਉਂਦੇ ਇਹਦੇ ਚ ਦੋ ਗੱਲਾਂ ਨੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ ਚ ਕੰਡੈਮ ਕਰਦਾ ਹਾਂ। ਇਨਸਾਨੀਅਤ ਵਾਸਤੇ, ਮਾਨਵਤਾ ਵਾਸਤੇ ਅ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਥਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼, ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅਠੋ ਪੈਰੀ ਨਿਕਲਦਾ ਹੋਵੇ ਉਥੇ ਜਾ ਕੇ ਇਹੇ ਜੀ ਹਰਕਤ ਕਰਨੀ ਕਾਨੂੰਨੀ ਹਰਕਤ ਕਰਨੀ ਇਹ ਨਿੰਦੇ ਹੀ ਹੈ ਜਿੱਥੇ ਇਸ ਨੂੰ ਅਸੀਂ ਕੰਡੈਮ ਕਰਦੇ ਆ ਉਥੇ ਸਰਕਾਰ ਦਾ ਮੌਜੂਦਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਫੇਲੀਅਰ ਹਰਮੰਦਰ ਸਾਹਿਬ ਤੇ ਤੀਜਾ ਨਿਕਲ ਕੇ ਆਇਆ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ 'ਚ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ ਚੌਕਸ ਲੋਕਾਂ ਨੇ ਚਾਹੇ ਉਹ ਸੇਵਾਦਾਰ ਸਨ ਹੋਰ ਸਨ ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ ਉਹਨਾਂ ਤੇ ਜਾਨਲੇਵਾ ਹਮਲਾ ਸੁਖਬੀਰ ਸ਼ਾਹ ਤੇ ਜਦੋਂ ਗੋਲੀ 84 ਤੋਂ ਬਾਅਦ ਹੁਣ 2024 ਚ ਚੱਲਦੀ ਹੈ ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਤੇ ਮੈਂ ਪੁੱਛਣਾ ਚਾਹੁੰਦਾ ਪੁੱਲਰ ਸਾਹਿਬ ਕਿਹੜੀ ਨੀਂਦ ਚ ਸੁੱਤੇ ਕਿਤੇ ਉਹੀ ਵਾਲੀ ਤਾਂ ਨਹੀਂ ਜਿਹੜੀ ਚ ਭਗਵੰਤ ਸੁੱਤਾ ਕਿਤੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ ਅਬ ਸੋਚ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਿਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਚਾ ਕਰ ਜੇ ਮਤਲਬ ਕਿ ਪੁਲਸ ਦਾ ਡਰ ਖੋਫ ਭੈ ਜਬ ਪੁਲਿਸਿੰਗ ਪੁਲਿਸ ਮੈਂ ਨਹੀਂ ਮਾੜੀ ਕਹੂੰਗਾ ਥੱਲੇ ਮਲਾਜਮ ਬਹੁਤ ਹਿੰਮਤ ਕਰ ਰਹੇ ਕੰਮ ਕਰ ਰਹੇ ਮਗਰ ਜਿਹੜੇ ਉੱਤਲੇ ਬੈਠੇ ਆ ਜਾਂ ਤਾਂ ਆਪ ਕਰਵਾ ਰਹੇ ਆ ਜਾਂ ਉਹ ਸੁੱਤੇ ਆ ਛੋਡੇ ਨਖੇਟ ਕਿੰਨੇ ਬੰਬ ਚੱਲ ਗਏ ਆਰਮੀ ਏਰੀਆ ਗੁਮਟਾਲਾ ਚੌਕੀ ਠਾਕੁਰ ਦਵਾਰਾ ਮੰਦਰ ਕਿੰਨੀਆਂ ਕਿ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ اسلام آباد ਹੁਣ ਆ ਲੇਟੈਸਟ ਹੁਣ ਕੁਛ ਦਿਨ ਪਹਿਲਾਂ ਹੋਇਆ ਸੀ ਔਰ ਭਗਵੰਤ ਮਾਨ ਕਹਿੰਦਾ ਇੱਕ ਗਰੀਬ ਬੰਦਾ ਵਿਚਾਰਾ ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਭੜ ਲਿਆਓ ਕਹਿੰਦਾ ਵਿਚਾਰਾ ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ ਇਸੇ ਲਈ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਹੈ ਪੋਲੀਟਿਕਾਈਜੇਸ਼ਨ ਆਫ ਪੁਲਿਸ ਹੈ ਔਰ ਉਸ ਪੋਲੀਟਿਕਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ ਸuffer ਕਰ ਰਹੇ ਹੈ ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਹੈ ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ ਬਿਕਾਜ਼ ਆਫ ਮਾੜੀ ਲੀਡਰਸ਼ਿਪ ਆ ਭਗਵੰਤ ਮਾਨ ਜਿਹੜੇ ਮੌਜੂਦਾ ਹੋਮ ਮਿਨਿਸਟਰ ਨੇ ਉਹ ਲੈ ਕੇ ਮਾਰ ਕੇ ਤੇ ਨਹੀਂ ਕਰਨਾ ਆਪਣੀ ਜਾਇਰ ਮਦਰ ਸਾਹਿਬ ਜਾਂ ਕੇਸੜ ਸਾਹਿਬ ਕਿਸੇ ਵੀ ਟਕਲਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਹਲਪ ਤੱਕ ਕੰਮ ਨਹੀਂ ਆਈ ਨਹੀਂ ਭਗਵੰਤ ਮਾਨ ਕੈਪेबल ਹੀ ਨਹੀਂ ਜੀ ਇਸ ਕੰਮ ਨੂੰ ਉਹ ਸਿਰ ਸਿਆਸਤ ਕਰ ਸਕਦਾ ਹਰ ਮੁੱਦੇ ਤੇ ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਉਹਦੀ ਸਮਝ ਵੀ ਨਹੀਂ ਸੀਰੀਅਸਨੈਸ ਵੀ ਮਰਜੀਸ਼ਾ ਸਾਹਿਬ ਜੀ ਸਾਹਿਬ ਸੇ ਦੋਨੋਂ ਕਤਰਾਫ ਦੀ ਸਥਿਤੀ ਬਦਲ ਗਈ ਹੈ ਤੁਮਹਾਂ ਸਾਹਿਬ ਨੇ ਕਿਹਾ ਕਿ ਆਪਾਂ ਰੋਮੇ ਕੋ ਦੁਆਰਾ ਪ੍ਰਬੰਧ ਕਰੇਗੇ ਇਸ ਕਾਰ ਕਿਥੇ ਗਜ਼ਾਰ ਕੋ ਜੀਲ ਸਿੰਘ ਗੜਗਚ ਨੂੰ ਲੈ ਕੇ ਨਾ ਤਾਂ ਪੈਸਾ ਹੈ ਬੰਦੇ ਦਨੀ 41ਵੀਂ ਬੱਸੀ ਹੈ ਕੋ ਬੜੀ ਬਹੁਤ ਦਾ ਪੈਸਾ ਵਾਰੀ ਮੈਂਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਹੈ ਔਰ ਜਿਹੜਾ ਇਹ 6 ਜੂਨ ਦਾ ਖੱਲੂਕਾਰਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਸੋਲਮ ਓਕੇਸ਼ਨ ਹੈ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ ਜਦੋਂ ਤੁਹਾਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਤੋਪਾਂ, ਗੋਲਾਂ-ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਤੇ ਅਰਦਾਸ ਹੁੰਦੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਣ ਤੇ ਇੰਨੀ ਵੱਡੀ ਗਿਣਤੀ 'ਚ ਲੋਕ ਸ਼ਹੀਦ ਹੋ ਗਏ ਹੁਣ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਆ ਜਿਹੜਾ ਵੀ ਇਹਦੇ 'ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਉਹ 6 ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਹੈ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ ਹੈ 6 ਜੂਨ ਨੂੰ ਸਾਈਡ ਸਟੈਪ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਹੈ ਉਸ ਨੂੰ ਕਿਥੇ ਨਾ ਕਿਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚਨਾਪੋ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮਨ ਉਕਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕਾਇਮ ਰੱਖੋ ਜਥੇਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਗੁਰਨਾਨਕ ਨਾਮ ਲੇਵਾ ਸੰਗਤ ਦਾ ਫਰਜ ਬਣਦਾ ਔਰ ਮੈਨੂੰ ਆਸ ਉਮੀਦ ਹੈ ਕਿ ਤੁਮਾ ਸਾਹਿਬ ਹੋਗੇ ਜਾਂ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹਾਂ ਈਸ਼ਰ ਸਿੰਘ ਜੀ ਉਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਤਰ੍ਹਾਂ ਸਮਰਪਿਤ ਰਹਿਣ ਕੇ ਜੋ ਲੋਕੇ ਵੰਡੀਆਂ ਪਾਉਣਾ ਚਾਹੁੰਦੇ ਆ ਉਨ੍ਹਾਂ ਤੋਂ ਸੁਚੇਤ ਰਹਿਣਗੇ ਜੋ ਲੋਕ ਇਸ ਓਕੇਸ਼ਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਫਿੱਕਾ ਕਰਨ ਚਾਹੁੰਦੇ ਆ ਉਹਦੀ ਉਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਹੀਂ ਹੋਣਗੇ ਬੜਾ ਦੁੱਖ ਹੈ ਜੀ ਇਸ ਗੱਲ ਦਾ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾ ਕਮਲਾਂ ਚ ਨਿਵਾਸ ਬਖਸ਼ਣ ਪਿੱਛੇ ਪਰਮਾਤਮਾ ਨੂੰ ਭਾਣ ਮੰਨਣ ਦਾ ਭਾਣ ਅਗਲੀ 3 ਕਿਹੜੀ ਹੈ ਸਰ ਮੈਂ ਲੱਗਾ ਜੁਲਾਈ ਦੀ ਪਈ ਹੈ ਜੀ 19 ਤਰੀਕ ਅਸ਼ਨ। ਸਰਕਾਰ ਨੇ ਫੈਸਲਾ ਲੈ ਗਿਆ ਜੀ। ਇਹ ਤਾਂ ਕੋਰਟ ਲਿਆਉ ਜੀ ਮੈਂ ਤੁਹਾਨੂੰ ਦੱਸਿਆ ਕਾਨੂੰਨ ਦੇ ਹੱਥ ਬੜੇ ਲੰਮੇ ਆਉਣਾ ਪਾਣਾ ਕਿੱਥੇ ਭੱਜ ਲਵਾਂਗੇ। ਠੀਕ ਹੈ। ਸਰਕਾਰ ਨੇ ਫੈਸਲਾ ਲੈ ਗਿਆ ਜੀ ਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਨਾਂ ਦੀ ਮਰਜ਼ੀ ਤੋਂ ਬਣਾ ਕੋਈ ਰੀਕਤੀ ਜਾ ਸਕਿਆ ਜੀ। ਇਹ ਤੋਂ ਵੀ ਵਿਰੋਧ ਹੋਇਆ ਸੀ ਕਾਫੀ ਜਿੰਨੇ ਕੇਸ ਮੇਰੇ ਕੋਲ ਚੱਲ ਰਹੇ ਸੀ। ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਕੇਜਰੀਵਾਲ ਇਹ ਨਵੇਂ ਪ੍ਰਾਪਰਟੀ ਡੀਲਰ ਨੇ ਪੰਜਾਬ ਦੇ ਇਹਨਾਂ ਦਾ ਇੱਕੋ ਕੰਮ ਰਹਿ ਗਿਆ। ਪੰਜਾਬ ਦੇ ਖਜ਼ਾਨੇ ਨੂੰ ਲੁੱਟੋ ਔਰ ਇਹ ਗੱਲ ਤਾਂ ਉਹਨਾਂ ਦੀ ਰੁਚੀ ਮਲੋਤਰਾ ਜੀ ਨੇ ਵੀ ਕਹਿਤੀ ਆ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵਿਮਨ ਵਿੰਗ ਦਾ ਪ੍ਰਧਾਨ ਬਣਾਇਆ ਸੀ ਮੈਂ ਤਾਂ ਜ ਸਾਰਿਆਂ ਨੂੰ ਕਹਿਣਾ ਭਾਈ ਇਤਿਹਾਸ maaf ਨਹੀਂ ਕਰੂ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਜ਼ਮੀਰ ਜਗਾਓ ਗੱਲ ਇਹ ਅਹੁਦੇ ਦੀ ਨਹੀਂ ਗੱਲ ਇਹ ਪੰਜਾਬ ਦੀ ਹੈ ਔਰ ਇਹ ਸਿਰਫ ਤੇ ਸਿਰਫ ਦੇਖੋ ਪੰਜਾਬ ਕੇ ਖੇਤੀ ਪ੍ਰਧਾਨ ਸੂਬਾ ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਪੰਜਾਬ ਨੂੰ ਖੇਤੀ ਤੋਂ ਵਾਂਝੇ ਕਰਨਾ ਕਿਸਾਨ ਨੂੰ ਉਹਦੀ ਰੋਜੀ ਰੋਟੀ ਤੋਂ ਵਾਂਝੇ ਕਰਨਾ ਔਰ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਨਾ ਇਹ ਸਰਕਾਰਾਂ ਨੂੰ ਨਹੀਂ ਸ਼ੋਭਦਾ ਇਹਦੀ ਹਾਈ ਲੈਵਲ ਸੀਬੀਆਈ ਈਡੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਕਿੱਡਾ ਵੱਡਾ ਇਹਦੇ ਚ ਗੁਰਕ ਧੰਦਾ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਜਿਹੜੀ ਕੰਮ ਇਹ ਮਾਈਨਿੰਗ ਚ ਕਰ ਰਹੀ ਹੈ ਇਲੀਗਲ ਮਾਈਨਿੰਗ ਚ ਕਰ ਰਹੀ ਹੈ ਆਈਪੀਐਲ ਦਾ ਫਾਈਨਲ ਮੈਚ ਇਹ ਪੰਜਾਬ ਪੰਜਾਬ ਜਿੱਤੂ ਜੀ ਪੰਜਾਬ ਜਿੱਤੂ ਪੰਜਾਬ ਜਿੱਤੂ ਨੰਬਰ 1